ਅੱਜ ਚੌਥਾ ਦਿਨ ਆ ਵੀਰੇ, ਕਮਰੇ 'ਚ ਬਾਹਰ ਹੀ ਨਹੀਂ ਨਿਕਲਦੇ ਪਏ। ਕੀ ਗੱਲ ਆ, ਕੋਈ ਸਹੇਲੀ ਸੁਹੇਲੀ ਛੱਡ ਗਈ?
ਲੈ ਲੈ, 500 ਹੋਰ ਲੈ ਲੈ, 1000 ਰੁਪਇਆ ਹੋ ਗਿਆ ਤੇ ਥੱਲੇ ਵਗ ਜਾ ਤੇ ਮੰਮੀ ਨੂੰ ਇਹੀ ਕਹੀਂ ਕਿ ਵੀਰਾ ਉੱਪਰ ਸੁੱਤਾ ਪਿਆ।
ਠਹਿਰ ਜਾ, ਤੈਨੂੰ ਮੈਂ ਦੱਸਦੀ ਆ। ਉਹ ਹਰਦੀਪ, ਜੇ ਤੇਰੇ ਪੈਰਾਂ ਨੂੰ ਮਹਿੰਦੀ ਲੱਗੀ ਆ ਤੇ ਲੈ ਗਈ ਹੋਵੇ ਤੇ ਬਾਹਰ ਵੀ ਆ ਜਾ।
ਇਹ ਗੱਲ ਨਹੀਂ ਵੀਰੇ, ਥੋੜਾ ਜਿਹਾ ਨਾ ਸਾਨੂੰ ਟਾਈਮ ਦਿਓ। ਕੁੜੀ ਨਾ ਪਿਓ ਦੇ ਗਮ ਦੇ ਵਿੱਚ ਆ, ਉਹਨੂੰ ਗਮ ਦੇ ਵਿੱਚੋਂ ਬਾਹਰ ਆ ਜਾਣ ਦਿਓ, ਫਿਰ ਉਹਨੂੰ ਵੜਿਆ ਕੇ ਤੁਹਾਨੂੰ ਚਾਬੀ ਦੇ ਦਾਂਗੇ।
ਪਤਾ ਨਹੀਂ ਡੈਡੀ ਦੇ ਅੰਦਰ ਕਿੰਨੀਆਂ ਇਹੋ ਜਿਹੀਆਂ ਗੱਲਾਂ ਚੱਲਦੀਆਂ ਹੋਣਗੀਆਂ ਜਿਹੜਾ ਉਹਨਾਂ ਨੇ ਮਜਬੂਰ ਹੋ ਕੇ ਆਹ ਵਾਲਾ ਸਟੈਪ ਚੱਕਿਆ। ਮੰਮੀ, ਕਈ ਵੇਲੇ ਜ਼ਿੰਦਗੀ 'ਚ ਇਹੋ ਜਿਹੀ ਕੰਡੀਸ਼ਨ ਆ ਹੀ ਜਾਂਦੀ ਹੈ ਨਾ, ਜਿੱਥੇ ਆ ਕੇ ਨਾ ਬੰਦਾ ਉਹਨਾਂ ਦਾ ਸਾਹਮਣਾ ਨਹੀਂ ਕਰਦਾ, ਉੱਥੋਂ ਭੱਜ ਜਾਂਦਾ।
ਬਾਬਲ ਮੇਰੇ ਘਰ ਨੂੰ ਮੁੜਿਆ, ਸਾਡਾ ਨਹੀਂ ਗੁਜ਼ਾਰਾ।
ਕੁੜੀ ਸਿੱਖ ਗਈ ਘਰ ਦੇ ਕੰਮ ਸਾਰੇ, ਇਹੀ ਕਰਦੀ ਹੈ ਹੁਣ?
ਹਾਂਜੀ, ਪਿਓ ਦੀ ਲਾਡਲੀ ਸੀ ਨਾ, ਤਾਂ ਨਹੀਂ ਕਰਦੀ ਸੀ। ਹੁਣ ਤਾਂ ਸਾਰੇ ਸਿੱਖਣੇ ਪੈਣੇ ਸੀ, ਮਜਬੂਰੀ ਆ।
ਦੀਪੀ, ਹੁਣ ਤੂੰ ਕਾਹਦੀ ਉਮੀਦ ਲਾਈ ਬੈਠੀ ਆ? ਰਮਨ ਨੂੰ ਇਸ ਘਰ ਚੋਂ ਗਿਆ 6 ਮਹੀਨੇ ਤੇ ਵੱਧ ਹੋ ਗਏ ਆ। ਜੇ ਉਹਨੇ ਮੁੜਨਾ ਹੁੰਦਾ ਤਾਂ ਕੱਦਾਂ ਮੁੜ ਆਂਦਾ, ਪਰ ਪਤਾ ਨਹੀਂ ਰਮਨ।
ਨਾ ਨਾ ਭੂਆ ਜੀ, ਐਦਾਂ ਨਾ ਕਹੋ। ਮੇਰੇ ਡੈਡੀ ਤਾਂ ਨਾ ਸਗੋਂ ਜਿੱਥੇ ਹੋਣਗੇ ਠੀਕ ਹੀ ਹੋਣਗੇ।
ਹਾਂਜੀ ਦੀਦੀ, ਤੁਸੀਂ ਨਾ ਉਹਨਾਂ ਬਾਰੇ ਐਦਾਂ ਨਾ ਬੋਲੋ, ਜਿੱਥੇ ਵੀ ਹੋਣਗੇ ਠੀਕ ਹੀ ਹੋਣਗੇ। ਪਰਮਾਤਮਾ ਅੱਗੇ ਇੰਨੀ ਅਰਦਾਸ ਕਰਦੇ ਆ ਕਿ ਅੱਜ ਨਹੀਂ ਤਾਂ ਕੱਲ ਕਦੇ ਤਾਂ ਵਾਪਸ ਆਉਣਗੇ।
ਮਾਮੀ ਜੀ, ਤੁਹਾਨੂੰ ਵੀ ਤਾਂ ਪਤਾ ਵਾ ਮਾਮੇ ਦੇ ਸਿਰ ਤੇ ਕਿੰਨਾ ਕਰਜ਼ਾ ਸੀ, ਪਰ ਜਿਨ੍ਹਾਂ ਦੇ ਸਿਰ ਤੇ ਕਰਜ਼ਾ ਹੋਵੇ ਨਾ, ਉਹਨਾਂ ਦੇ ਦਿਮਾਗ 'ਚ ਚੰਗੇ ਮਾੜੇ ਖਿਆਲ ਤਾਂ ਆਉਂਦੇ ਹੀ ਰਹਿੰਦੇ ਨੇ। ਮੰਮੀ ਨੇ ਵੀ ਤਾਂ ਹੀ ਤੁਹਾਨੂੰ ਇਹ ਗੱਲ ਕਹੀ, ਨਹੀਂ ਤਾਂ ਕਿਹੜੀ ਭੈਣ ਦਾ ਦਿਲ ਕਰਦਾ ਹੈ ਆਪਣੇ ਭਰਾ ਨੂੰ ਐਵੇਂ ਬੋਲਣ ਲਈ?
ਦੇਖ ਦੀਪੀ, ਮੈਨੂੰ ਵੀ ਤਾਂ ਰਮਨ ਦੇ ਜਾਣ ਦਾ ਦੁੱਖ ਆ, ਤਾਂ ਹੀ ਤਾਂ ਮੈਂ ਇੱਥੇ ਆਈ ਆ। ਨਹੀਂ ਤਾਂ ਮਿਲਣ ਵਰਤਨ ਨੂੰ ਆਪਾਂ ਹੀ ਆ, ਹੋਰ ਆਪਣਾ ਹੈ ਕੌਣ?
ਹਾਂਜੀ ਦੀਦੀ, ਉਹ ਤਾਂ ਗੱਲ ਤੁਹਾਡੀ ਠੀਕ ਆ, ਪਰ ਅੱਗੇ ਕਰ ਵੀ ਕੀ ਸਕਦੇ ਆ?
ਕਰ ਸਕਦੇ ਆ ਮਾਮੀ ਜੀ, ਕਿਉਂ ਨਹੀਂ ਕੁਝ ਕਰ ਸਕਦੇ? ਮੈਂ ਤੇ ਮੰਮੀ ਤਾਂ ਘਰੋਂ ਇਹੀ ਸਲਾਹ ਕਰਕੇ ਆਏ ਸੀ ਕਿ ਮਾਮੀ ਜੀ ਨੂੰ ਤੇ ਭੈਣ ਨੂੰ ਬੈਗ ਪੈਕ ਕਰਵਾ ਕੇ ਨਾ ਆਪਣੇ ਘਰੇ ਹੀ ਲੈ ਆਣਾ। ਅੱਜ ਕੱਲ੍ਹ ਤਾਂ ਜ਼ਮਾਨਾ ਇਕੱਲਿਆਂ ਰਹਿਣ ਦਾ ਬਿਲਕੁਲ ਵੀ ਨਹੀਂ ਹੈਗਾ, ਤੇ ਨਾਲੇ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਮਾਮਾ ਜੀ ਘਰ ਛੱਡ ਕੇ ਚਲੇ ਗਏ ਹੋਏ ਨੇ।
ਅੱਜੂ, ਤੇਰੀ ਨਾ ਸਾਰੀ ਗੱਲ ਠੀਕ ਆ, ਪਰ ਅਸੀਂ ਨਾ ਆਪਣੇ ਘਰ ਹੀ ਰਹਿਣਾ ਚਾਹੁੰਦੀਆਂ, ਤੁਹਾਡੇ ਤੇ ਬੋਝ ਨਹੀਂ ਬਣਨਾ ਚਾਹੁੰਦੀਆਂ।
ਉਹ ਕੁੜੀਏ, ਉਹ ਤਾਂ ਗੱਲ ਤੇਰੀ ਠੀਕ ਹੈ, ਪਰ ਇਹ ਤਾਂ ਸੋਚ ਤੈਨੂੰ ਕਰਜ਼ੇ ਵਾਲਿਆਂ ਨੇ ਆ ਕੇ ਕਿੰਨਾ ਪਰੇਸ਼ਾਨ ਕੀਤਾ ਹੋਇਆ। ਦੀਪੀ, ਤੂੰ ਆਪ ਸਿਆਣੀ ਐ, ਜਵਾਨ ਧੀ ਨੂੰ ਘਰੇ ਤੂੰ ਕੱਲੀ ਰੱਖ ਕੇ ਬੈਠੀ ਆ, ਉਹ ਆਂਦੇ ਜਾਂਦੇ ਕੋਈ ਕੁੜੀ ਤੇ ਨਜ਼ਰ ਰੱਖ ਕੇ ਬਹਿ ਜਾਊਗਾ ਫੇਰ?
ਬਹੁਤ ਵਧੀਆ ਲੱਗਿਆ ਦੀਦੀ, ਤੁਸੀਂ ਸਾਡੇ ਬਾਰੇ ਨਾ ਸੋਚਦੇ ਪਏ ਹੋ, ਪਰ ਕਦੋਂ ਤੱਕ ਜ਼ਿੰਦਗੀ ਅਸੀਂ ਡਰ ਡਰ ਕੇ ਕੱਢਾਂਗੇ ਤੇ ਕਦੋਂ ਤੱਕ ਮੁਸੀਬਤਾਂ ਤੋਂ ਭੱਜਦੇ ਰਵਾਂਗੇ? ਇੱਕ ਨਾ ਇੱਕ ਦਿਨ ਤਾਂ ਇਹਦਾ ਹੱਲ ਕੱਢਣਾ ਹੀ ਪੈਣਾ ਨਾ।
ਹੱਲ ਤਾਂ ਮਾਮੀ ਜੀ ਤਾਂ ਹੀ ਨਿਕਲੂਗਾ ਜੇ ਆਪਣੇ ਅੱਲੇ ਪੱਲੇ ਕੁਝ ਹੋਊਗਾ। ਉਹ ਮਾਮਾ ਜਿਨ੍ਹਾਂ ਨਾਲ ਜੂਆ ਖੇਡਦਾ ਸੀਗਾ ਨਾ, ਉਹ ਬੰਦੇ ਬਹੁਤ ਗੰਦੇ ਨੇ, ਆਪਣੇ ਨਾ ਇੱਥੇ ਦਾਤ ਦੂਤ ਲਾਈ ਰੱਖਦੇ ਨੇ ਉਹ। ਮਾਮੀ ਜੀ, ਤਾਂ ਹੀ ਤਾਂ ਕਹਿੰਦਾ ਵਾਂ, ਉਹ ਤੁਸੀਂ ਦੋਵੇਂ ਜਾਣੇ ਸਾਡੇ ਨਾਲ ਸਾਡੇ ਘਰ ਚੱਲ ਪੋ। ਜਦੋਂ ਮਾਹੌਲ ਠੀਕ ਹੋ ਗਿਆ ਉਦੋਂ ਤੁਸੀਂ ਵਾਪਸ ਆ ਜਿਓ। ਨਾਲੇ ਜਿੰਨਾ ਚਿਰ ਤੁਸੀਂ ਉੱਧਰ ਰਹੋਗੇ ਨਾ, ਮੈਂ ਰਾਧਿਕਾ ਲਈ ਜੋਬ ਵੀ ਲੱਭ ਦਾਂਗਾ, ਫੇਰ ਤਾਂ ਨਹੀਂ ਤੁਸੀਂ ਸਾਡੇ ਤੇ ਕੋਈ ਬੋਝ ਹੋਵੋਗੇ।
ਚਲੋ ਠੀਕ ਆ, ਸਾਨੂੰ ਨਾ ਇੱਕ ਦੋ ਦਿਨ ਦਾ ਟਾਈਮ ਦੇ ਦਿਓ, ਅਸੀਂ ਮਾਮਾ ਧੀਆਂ ਦੋਨੋਂ ਸਲਾਹ ਕਰਕੇ ਤੁਹਾਨੂੰ ਦੱਸ ਦਾਂਗੇ।
ਮਾਮੀ ਜੀ, ਜੋ ਵੀ ਸੋਚ ਵਿਚਾਰ ਕਰਨਾ ਨਾ, ਸੋਚ ਕੇ ਸਾਨੂੰ ਜਲਦੀ ਦੱਸ ਦਿਓ। ਜੇ ਕੱਲ ਨੂੰ ਕੋਈ 19 21 ਹੋ ਗਈ ਨਾ, ਫਿਰ ਸਾਨੂੰ ਇਹ ਲਾਂਭਾ ਨਾ ਦਿਓ ਕਿ ਰਿਸ਼ਤੇਦਾਰ ਸਾਡੇ ਨਾਲ ਖੜੇ ਨਹੀਂ।
ਪਿਛਲੇ 6 ਮਹੀਨਿਆਂ ਤੋਂ ਉਹ ਵੀ ਸਾਡੇ ਘਰੇ ਆ ਕੇ ਬੋਲ ਕੇ ਗਿਆ ਜਿਹਦੀ ਕੋਈ ਔਕਾਤ ਨਹੀਂ ਸੀ। ਫਿਰ ਕੀ ਹੋ ਗਿਆ? ਉਦੋਂ ਵੀ ਅਸੀਂ ਸਹਿਆ ਨਾ, ਅੱਗੇ ਵੀ ਸਹਿ ਲਾਂਗੇ।
ਦੀਪੀ, ਜਦੋਂ ਘਰ 'ਚ ਧੀ ਜਵਾਨ ਹੁੰਦੀ ਹੈ ਨਾ, ਤਾਂ ਲੋਕਾਂ ਨੂੰ ਨਾ ਥੋੜਾ ਡਰ ਕੇ ਰਹਿਣਾ ਪੈਂਦਾ। ਅੱਜ ਕੱਲ ਨਾ ਵੱਡਿਆਂ ਦੀਆਂ ਦੁਸ਼ਮਣੀਆਂ ਬੱਚਿਆਂ ਤੋਂ ਕੱਢਦੇ ਆ। ਇੰਨੀਆਂ ਤਾਂ ਫੋਨ ਤੇ ਖਬਰਾਂ ਆਉਂਦੀਆਂ, ਤੂੰ ਦੇਖਦੀ ਨਹੀਂ?
ਦੀਦੀ, ਸਾਡੇ ਕੋਲ ਤਾਂ ਨਾ ਮਾਮਾ ਧੀਆਂ ਕੋਲੋਂ ਗਲੀ ਦਾ ਰਾਹ ਵੇਖਣ ਦੀ ਵੇਲ ਨਹੀਂ ਮਿਲਦੀ। ਸਾਨੂੰ ਇਹ ਰਹਿੰਦਾ ਵੀ ਕਦੋਂ ਸਾਡੇ ਘਰ ਦੀ ਰੌਣਕ ਵਾਪਸ ਆ ਜੇ। ਸਾਡੇ ਕੋਲ ਨਿਊਜ਼ ਦੇਖਣ ਦਾ ਕਿੱਥੇ ਟਾਈਮ।
ਭੂਆ ਜੀ, ਫੋਨ ਤਾਂ ਦੇਖਦੇ ਰਹਿੰਦੇ ਆ ਜਦੋਂ ਟਾਈਮ ਲੱਗ ਜੇ, ਪਰ ਉਹਦੇ 'ਚ ਵੀ ਨਾ ਮੇਰੇ ਡੈਡੀ ਦੀ ਕੋਈ ਖਬਰ ਨਹੀਂ ਹੁੰਦੀ।
ਮਾਮੀ ਜੀ, ਅਸੀਂ ਤਾਂ ਤੁਹਾਨੂੰ ਨਾ ਸਲਾਹ ਦੇਣੀ ਸੀਗੀ, ਦੇਤੀ। ਸੋਚ ਵਿਚਾਰ ਕੇ ਦੱਸ ਦਿਓ ਕਿੱਦਾਂ ਕਰਨਾ।
ਮੰਮੀ, ਮੇਰੀ ਗੱਲ ਸੁਣੋ।
ਉਹ ਤੈਨੂੰ ਕੀ ਲੱਗਦਾ ਹੈ, ਗੱਲ ਬਣੂਗੀ?
ਮੰਮੀ, ਮੈਂ ਡਰਾਈ ਇਹਨਾਂ ਨੂੰ ਇੰਨਾ ਦੇਣਾ, ਆਪੇ ਹੀ ਬੈਗ ਪੈਕ ਕਰਨਗੀਆਂ।
ਭਾਜੀ, ਉੱਠੋ ਯਾਰ, ਤੁਹਾਨੂੰ ਮਾੜੀ ਚੀਜ਼ ਕੀ ਖਵਾਤੀ, ਤੁਸੀਂ ਤਾਂ ਬੇਹੋਸ਼ ਹੀ ਹੋ ਕੇ ਪਏ ਹੋਏ ਹੋ।
ਲੈ, ਮਾੜੀ ਜੀ ਬੱਬੂ, ਜੋ ਤੂੰ ਖਵਾਇਆ ਨਾ, ਸੁਰਗਾਂ ਦੇ ਝੂਟੇ ਮਿਲਦੇ ਪਏ ਨੇ ਇਸ ਟਾਈਮ।
ਉਹ ਫੇਰ ਵੀ ਭਾਜੀ ਕੰਮ 'ਚ ਧਿਆਨ ਨਹੀਂ ਦੇਣਾ ਆਪਾਂ। ਉਹ ਥੱਲੇ ਆਂਟੀ ਮੈਨੂੰ ਪੁੱਛੀ ਜਾਂਦੇ, ਉਹ ਕੋਠੇ ਚੜ੍ਹਿਆ ਤੇ ਉਤਰਦਾ ਹੀ ਨਹੀਂ ਪਿਆ ਥੱਲੇ।
ਉਹ ਕੋਈ ਨਹੀਂ ਬੱਬੂ, ਜਿੰਨੀ ਤੂੰ ਮੇਰੇ ਕੋਲ ਤਨਖਾਹ ਲੈਣਾ ਨਾ, ਥੋੜੀ ਵੱਧ ਲੈ ਲਈ। ਕੰਮ ਪਰ ਤੂੰ ਦੇਖ। ਤੇ ਨਾਲੇ ਤੈਨੂੰ ਕਿਹਾ ਸੀ ਸਮਾਨ ਲਿਆ ਦੇ, ਖਤਮ ਹੋਇਆ ਪਿਆ। ਸਮਾਨ ਕਿੱਥੇ ਆ?
ਜਿਹਦੇ ਕੋਲ ਸਮਾਨ ਲੈਣ ਗਿਆ ਸੀ ਨਾ, ਉਹਨੇ ਦਿੱਤਾ ਨਹੀਂ ਭਾਜੀ। ਉਹ ਕਹਿੰਦਾ ਸਖਤੀ ਬਹੁਤ ਹੈ ਇਸ ਟਾਈਮ।
ਉਹ ਸਖਤੀਆਂ ਬੱਬੂ ਉਹਨਾਂ ਵਾਸਤੇ ਆ ਜਿਨ੍ਹਾਂ ਨੇ ਭੋਰਾ ਭੋਰਾ ਚੁਟਕੀਆਂ ਜਿਹੀਆਂ ਲੈਣੀਆਂ ਹੁੰਦੀਆਂ। ਆਪਣੇ ਵਾਸਤੇ ਕਾਹਦੀ ਸਖਤੀ ਆ? ਪੈਸੇ ਰੱਖ ਤੇ ਸਮਾਨ ਲੈ ਕੇ ਆ।
ਉਹ ਕਹਿੰਦਾ ਭਾਜੀ ਹੁਣ 5-7 ਹਜ਼ਾਰ ਦਾ ਮਾਲ ਨਹੀਂ ਮਿਲਣਾ, ਇਕੱਠਾ ਲੱਖ ਦਾ ਹੀ ਲਓ। ਨਾਲੇ ਕਹਿੰਦਾ ਥੋੜ੍ਹਾ ਜਿਹਾ ਮਾਲ ਵੱਧ ਦੇ ਦੂੰਗਾ।
ਉਹ ਲੈ ਬੱਬੂ, ਇਹ ਲੱਖ ਰੁਪਏ ਆਪਣੇ ਵਾਸਤੇ ਕਿੰਨੀ ਕੁ ਅਮਾਉਂਟ ਆ? ਥੱਲੇ ਮੰਮੀ ਕੋਲ ਜਾ, ਲੱਖ ਰੁਪਇਆ ਲੈ ਤੇ ਜਾ ਕੇ ਸਮਾਨ ਲਿਆ। ਜੇ ਮੰਮੀ ਪੁੱਛੂਗੇ ਵੀ ਲੱਖ ਰੁਪਇਆ ਕਾਹਦੇ ਵਾਸਤੇ ਲੈਣਾ, ਤਾਂ ਕਿਸੇ ਵੀ ਝੂਠੇ ਕਿਸੇ ਦੁਕਾਨਦਾਰ ਦਾ ਨਾਮ ਦੱਸ ਕੇ ਕਹਿ ਦੀ ਉਹਨੂੰ ਵਿਆਜੀ ਚਾੜਨ ਚੱਲੇ।
ਉਹ ਨਾ ਨਾ ਭਾਜੀ, ਲੱਖ ਰੁਪਏ ਦਾ ਸਮਾਨ ਨਹੀਂ ਲੈਣਾ। ਜੇ ਰਾਹ 'ਚ ਮੈਨੂੰ ਕਿਸੇ ਨੇ ਘੇਰ ਲਿਆ, ਤੁਸੀਂ ਕਿਹੜਾ ਮੈਨੂੰ ਛੁਡਾਉਣ ਆਉਣਾ? ਜੇ ਤੁਸੀਂ ਪੈਸੇ ਲਾ ਕੇ ਛੁਡਾ ਵੀ ਲਿਆ, ਤੁਸੀਂ ਉਸ ਪੈਸਿਆਂ ਦੀ ਵਿਆਜ ਮੰਗਣ ਲੱਗ ਪੈਣੀ, ਤੇ ਮੈਂ ਭਾਜੀ ਗਰੀਬ ਬੰਦਾ ਕਿੱਥੋਂ ਵਿਆਜ ਦਊਂਗਾ? ਅੱਗੇ ਜਿਹੜਾ ਲੱਖ ਲਿਆ ਤੁਹਾਡੇ ਕੋਲ ਰਿਸ਼ਤੇਦਾਰੀ 'ਚ ਦੇਣ ਲਈ, ਉਹਦੀ ਵੀ ਭਾਜੀ ਵਿਆਜ ਆਈ ਖੜ੍ਹੀ ਆ।
ਉਹ ਲੈ ਬੱਬੂ, ਪੈਸੇ ਤੋਂ ਪੈਸਾ ਬਣਾਉਣਾ ਸਿੱਖ। ਇੰਨਾ ਟਾਈਮ ਹੋ ਗਿਆ ਤੈਨੂੰ ਕੰਮ ਕਰਦੇ, ਤੈਨੂੰ ਪਤਾ ਨਹੀਂ ਕਦੋਂ ਅਕਲ ਆਣੀ ਹੈ। ਮੇਰੀ ਸੁਣ ਗੱਲ, ਜਿਨ੍ਹਾਂ ਨੂੰ ਵਿਆਜੀ ਪੈਸੇ ਦਿੱਤੇ ਆ ਨਾ, ਜਿਨ੍ਹਾਂ ਦੀ ਵਿਆਜਾਂ ਲੇਟ ਆ, ਉਹਨਾਂ ਨੂੰ ਵਿਆਜ ਤੇ ਵਿਆਜ ਲਾ। ਜਿਹੜੀ ਵਿਆਜ ਤੇ ਵਿਆਜ ਲਾ ਕੇ ਪੈਸੇ ਨਿਕਲਦੇ ਆ, ਉਹ ਤੂੰ ਵਿਆਜ ਆਪਣੀ ਜਮ੍ਹਾਂ ਕਰਾ ਦੇ। ਮੰਮੀ ਦੀ ਨਿਗਾਹ 'ਚ ਹੋ ਜਾਊਗਾ ਬੱਬੂ ਨੇ ਵਿਆਜ ਦੇਤੀ, ਤੇ ਕੱਢ ਤੂੰ ਉਹ ਪਾਸੇ ਲੈ। ਮੈਨੂੰ ਇਸ ਗੱਲ ਦਾ ਪਤਾ ਹੈ, ਮੈਂ ਮੰਮੀ ਨੂੰ ਦੱਸੂਗਾ ਨਹੀਂ। ਹੁਣ ਤਾਂ ਲਿਆ ਦੇ ਸਮਾਨ।
ਹੈਂ ਭਾਜੀ, ਜਿਹੜੇ ਲੋਕਾਂ ਨੂੰ ਮੈਂ ਵਿਆਜ ਲਾਊਂਗਾ, ਉਹ ਵਿਆਜ ਦੇ ਪੈਸੇ ਮੇਰੇ? ਫੇਰ ਠੀਕ ਆ ਭਾਜੀ, ਫਿਰ ਮੈਂ ਲਿਆ ਦੂੰਗਾ ਤੁਹਾਨੂੰ ਸਮਾਨ।
ਲੈ ਬੱਬੂ, ਆਹ ਕੀਤੀ ਨਾ ਗੱਲ। ਮੇਰੇ ਕੋਲ ਥੋੜਾ ਜਿਹਾ ਹੀ ਪਿਆ, ਉਹਨਾਂ ਮੇਰੇ ਅਗਲੇ 2-3 ਘੰਟੇ ਪਾਰ ਹੋ ਜਾਣੇ ਆ। ਰਾਤ ਦਾ ਜੁਗਾੜ ਕਰ ਜਾਂ ਭੱਜ ਕੇ ਸਮਾਨ ਫੜੀ ਲਿਆ।
ਭਾਜੀ ਸਮਾਨ ਤਾਂ ਮੈਂ ਲਿਆ ਦੂੰਗਾ, ਪਰ ਤੁਹਾਨੂੰ ਦਊਂਗਾ ਮੈਂ ਥੋੜ੍ਹਾ ਥੋੜ੍ਹਾ ਕਰਕੇ। ਐਵੇਂ ਹੀ ਇਕੱਠਾ ਪੀ ਕੇ ਤੁਸੀਂ ਆਪਣਾ ਪਟਾਕਾ ਪਵਾ ਲਿਆ ਤੇ ਉੱਥੇ ਫਸੂਗਾ ਕੌਣ? ਅੱਜ ਤੁਹਾਡੇ ਕੋਲ ਜਿੰਨਾ ਪਿਆ ਨਾ, ਉਹਦੇ ਨਾਲ ਹੀ ਸਾਰ ਲਓ। ਉਹ ਬੰਦੇ ਨੇ ਆਉਣਾ ਕੱਲ੍ਹ ਸਵੇਰੇ, ਉਹ ਗਿਆ ਵਾ ਦੂਰ। ਹੁਣ ਜਾਓ ਭਾਈ ਨੀਚੇ, ਨਹਾਓ ਧੋਓ ਜਾ ਕੇ, ਥੋੜ੍ਹੀ ਦੇਰ ਆਂਟੀ ਕੋਲ ਬੈਠੋ, ਐਵੇਂ ਸ਼ੱਕ ਨਾ ਹੋ ਜੇ ਆਂਟੀ ਨੂੰ।
ਉਹ ਯਾਰ, ਤੂੰ ਨੀਚੋਂ ਮਾਤਾ ਕੋਲ ਪੈਸੇ ਲੈ ਤੇ ਜਾ ਕੇ ਸਮਾਨ ਲੈ ਗਿਆ। ਪਤਾ ਨਹੀਂ ਕਿਉਂ ਹੁਣ ਤੋੜ ਜੀ ਲੱਗਣ ਲੱਗ ਗਈ ਆ, ਤੇ ਮੈਂ ਆਪੇ ਦੇਖ ਲੈਣਾ ਆਪਣੇ ਘਰ ਦਾ ਸਿਸਟਮ। ਚੱਲ ਜਾ, ਉੱਠ ਜਾ।
ਆਂਟੀ ਜੀ, ਆਂਟੀ ਜੀ।
ਬੱਬੂ ਵੀਰੇ, ਮੰਮੀ ਤੇ ਨਾ ਗਵਾਂਢਣ ਆਂਟੀ ਕੋਲ ਬੈਠੇ ਹੋਏ ਆ। ਜੇ ਜ਼ਰੂਰੀ ਕੰਮ ਆ ਤੇ ਮੈਂ ਬੁਲਾ ਲਿਆਨੀ ਆ।
ਹਾਂ ਹਾਂ ਭੈਣੇ, ਆਂਟੀ ਨੂੰ ਬੁਲਾ ਹੀ ਲਿਆਓ, ਕੰਮ ਜ਼ਰੂਰੀ ਆ।
ਵੀਰੇ, ਮੰਮੀ ਨੂੰ ਤੇ ਮੈਂ ਬੁਲਾ ਲਿਆਨੀ ਆ, ਪਰ ਮੈਨੂੰ ਵੀ ਨਾ ਤੁਹਾਡੇ ਨਾਲ ਇੱਕ ਜ਼ਰੂਰੀ ਕੰਮ ਆ। ਵੀਰੇ, ਕੰਮ ਮੈਨੂੰ ਇਹ ਆ ਕਿ ਜਿਹੜਾ ਮੇਰਾ ਭਰਾ ਉੱਤੇ ਆਪਣੇ ਆਪ ਨੂੰ ਕਮਰੇ 'ਚ ਬੰਦ ਕਰਕੇ ਬੈਠਾ ਨਾ, ਕੁਛ ਨਾ ਕੁਛ ਤੇ ਗਲਤ ਹੁੰਦਾ ਪਿਆ। ਤੁਸੀਂ ਵੀਰੇ ਮੇਰੀ ਮਾਂ ਨੂੰ ਟੋਪੀਆਂ ਪਾ ਸਕਦੇ ਹੋ, ਮੈਨੂੰ ਨਹੀਂ। ਇੰਨੀ ਕੁ ਸਮਝਦਾਰ ਤੇ ਮੈਂ ਹੈਗੀ ਆ।
ਉਹ ਨਾ ਨਾ ਭੈਣੇ, ਤੁਹਾਨੂੰ ਕੋਈ ਗਲਤਫਹਿਮੀ ਆ। ਆ ਦੇਖਿਓ, ਹੁਣੇ ਭਾਜੀ ਨੇ ਨੀਚੇ ਆਣਾ, ਆ ਕੇ ਨਹਾਣਾ ਧੋਣਾ, ਰੋਟੀ ਪਾਣੀ ਖਾਣੀ ਆ।
ਆਹੋ, ਨਹਾ ਧੋ ਕੇ ਰੋਟੀ ਪਾਣੀ ਖਾ ਕੇ ਵੀਰੇ ਨੇ ਫੇਰ ਕੋਠੇ ਤੇ ਚੱਲ ਜਾਣਾ। ਤੇ ਜਦੋਂ ਤੁਸੀਂ ਤੇ ਵੀਰਾ ਘਰੋਂ ਬਾਹਰ ਹੁੰਨੇ ਹੋ, ਉਦੋਂ ਨਾ ਉਸ ਕਮਰੇ ਨੂੰ ਤਾਲਾ ਲੱਗਿਆ ਹੁੰਦਾ, ਤੇ ਇੱਥੋਂ ਮੇਰਾ ਸ਼ੱਕ ਯਕੀਨ 'ਚ ਬਦਲਦਾ ਪਿਆ।
ਨਹੀਂ ਨਹੀਂ ਭੈਣੇ, ਤੁਸੀਂ ਤਾਂ ਪਤਾ ਨਹੀਂ ਕੀ ਸੋਚੀ ਜਾਂਦੇ ਆ। ਉਹ ਤਾਂ ਤਿੰਨ ਚਾਰ ਜਣਿਆਂ ਨੇ ਭਾਜੀ ਦੀ ਪੇਮੈਂਟ ਮਾਰ ਲਈ, ਭਾਜੀ ਨੂੰ ਉਹ ਟੈਨਸ਼ਨ ਆ।
ਇਸ ਟੈਨਸ਼ਨ ਨਾਲ ਦਰਵਾਜ਼ੇ ਨੂੰ ਤਾਲਾ ਲਾਉਣ ਦਾ ਕੀ ਮਤਲਬ? ਬੱਬੂ ਵੀਰੇ, ਕੁਛ ਤੇ ਗਲਤ ਹੈਗਾ, ਤੁਸੀਂ ਆਪ ਦੱਸ ਦੋਗੇ ਤੇ ਵਧੀਆ ਗੱਲ ਆ। ਮੈਨੂੰ ਪੱਕਾ ਪਤਾ ਕਿ ਵੀਰਾ ਨਾ ਅੰਦਰ ਕੋਈ ਨਸ਼ਾ ਹੀ ਕਰਦਾ ਪਿਆ ਵਾ, ਕਿਉਂਕਿ ਜਦ ਮੈਂ ਪਰਸੋਂ ਵੀਰੇ ਨਾਲ ਗੱਲ ਕਰਦੀ ਪਈ ਸੀ ਨਾ, ਤੇ ਮੈਨੂੰ ਸਮੈਲ ਆ ਗਈ ਸੀ। ਬੱਬੂ ਵੀਰੇ, ਮੈਂ ਤੁਹਾਨੂੰ ਬਾਰ-ਬਾਰ ਤਾਂ ਕਹਿੰਦੀ ਪਈ ਆ ਕਿਉਂਕਿ ਉਹ ਨਾ ਮੇਰਾ ਕੱਲਾ ਕੱਲਾ ਭਰਾ ਵਾ ਤੇ ਮੈਂ ਉਹਦੀ ਕੱਲੀ ਕੱਲੀ ਭੈਣ। ਤੁਹਾਡੇ ਵੀ ਭੈਣ ਭਰਾ ਹੋਊਗੇ, ਜਦੋਂ ਕੋਈ ਗਲਤ ਰਾਹੇ ਤੁਰਦਾ ਨਾ, ਦੁੱਖ ਲੱਗਦਾ ਕਿ ਨਹੀਂ? ਅੱਗੇ ਮੇਰਾ ਭਰਾ ਨਾ ਦਿਨ ਦੇ ਵਿੱਚ ਅੱਧਾ ਘੰਟਾ ਮੇਰੇ ਕੋਲ ਬੈਠਦਾ ਸੀ, ਤੇ ਹੁਣ 10 ਦਿਨ ਹੋ ਗਏ ਆ, ਉਹਨੂੰ ਇਹ ਵੀ ਨਹੀਂ ਪਤਾ ਕਿ ਮੈਂ ਕੋਲਜ ਜਾ ਰਹੀ ਹਾਂ ਕਿ ਨਹੀਂ, ਘਰ ਹੈਗੀ ਵੀ ਆ ਕਿ ਨਹੀਂ। ਹੁਣ ਇਹਨਾਂ ਚੀਜ਼ਾਂ ਦਾ ਦੁੱਖ ਤੇ ਲੱਗਦਾ ਹੀ ਆ।
ਭੈਣੇ, ਤੁਸੀਂ ਆਪਣੀ ਜਗ੍ਹਾ ਸਹੀ ਹੋ, ਪਰ ਉਹੋ ਜਿਹਾ ਕੁਛ ਵੀ ਨਹੀਂ ਜਿਹੋ ਜਿਹਾ ਤੁਸੀਂ ਸੋਚਦੇ ਪਏ ਹੋ।
ਹਲੇ ਵੀ ਵੀਰੇ ਤੁਸੀਂ ਨਾ ਝੂਠ ਬੋਲਦੇ ਪਏ ਹੋ, ਤੇ ਤੁਹਾਡੇ ਫੇਸ ਤੋਂ ਸਾਫ਼-ਸਾਫ਼ ਦਿਖਦਾ ਪਿਆ। ਮੈਂ ਤੇ ਤੁਹਾਨੂੰ ਇੱਕੋ ਗੱਲ ਕਹੂੰਗੀ ਕਿ ਉਹ ਸਾਡੇ ਮਾਵਾਂ ਧੀਆਂ ਦਾ ਨਾ ਕੱਲਾ ਕੱਲਾ ਸਹਾਰਾ ਵਾ, ਤੇ ਜੇ ਉਹਨੂੰ ਕੁਝ ਹੋ ਗਿਆ ਤੇ ਅਸੀਂ ਉੱਜੜ ਜਾਂਗੀਆਂ।
ਭੈਣੇ, ਤੁਸੀਂ ਆਂਟੀ ਨੂੰ ਬੁਲਾ ਦਿਓ, ਪੇਮੈਂਟ ਦੇਣੀ ਹੈ ਕਿਸੇ ਦੀ, ਦੁਕਾਨ ਬੰਦ ਹੋ ਜਾਣੀ।
ਮੰਮੀ ਨੂੰ ਤੇ ਵੀਰੇ ਮੈਂ ਬੁਲਾ ਦਿੰਨੀ ਆ, ਪਰ ਮੈਂ ਇੱਕ ਗੱਲ ਨਾ ਤੁਹਾਨੂੰ ਫਿਰ ਤੋਂ ਕਹਿਣ ਲੱਗੀ ਆ, ਜੇ ਮੇਰਾ ਭਰਾ ਗਲਤ ਰਾਹੇ ਆ ਨਾ ਤੇ ਉਹਨੂੰ ਸਹੀ ਰਾਹ ਪਾ ਦਿਓ। ਜੇ ਮੰਮੀ ਨੂੰ ਪਤਾ ਲੱਗ ਗਿਆ ਤੇ ਉਹਨਾਂ ਕੋਲੋਂ ਨਾ ਇਹ ਗੱਲ ਸਹਿ ਨਹੀਂ ਹੋਣੀ।
ਮੰਮੀ, ਤੁਸੀਂ ਤਾਂ ਨਾ ਮੇਰਾ ਉੱਥੇ ਲਈ ਜਾ ਕੇ ਟਾਈਮ ਹੀ ਖਰਾਬ ਕਰਤਾ ਵਾ। ਉਹ ਮੈਨੂੰ ਪਤਾ ਸੀਗਾ ਮਾਮੀ ਨੇ ਇੱਧਰ ਆਉਣ ਲਈ ਰੈਡੀ ਹੋਣਾ ਹੀ ਨਹੀਂ ਹੈਗਾ। ਜੇ ਮਾਮੀ 1% ਮੰਨ ਵੀ ਜਾਂਦੇ ਨਾ, ਉਹ ਰਾਧਿਕਾ ਢੀਠ ਦੀ ਢੀਠ, ਉਹਨੇ ਨਹੀਂ ਆਉਣ ਦੇਣਾ ਸੀਗਾ।
ਅੱਜੂ, ਜੇ ਰਾਧਿਕਾ ਢੀਠ ਹੈ ਨਾ, ਤਾਂ ਉਹਦੀ ਮਾਂ ਉਹ ਤੋਂ ਵੀ ਢੀਠ ਹੈ। ਪਰ ਉਹਨਾਂ ਦੋਨਾਂ ਨੂੰ ਇਸ ਘਰ 'ਚ ਲਿਆਉਣ ਲਈ ਆਪਾਂ ਨੂੰ ਕੋਈ ਤਾਂ ਸਕੀਮ ਖੇਡਣੀ ਪੈਣੀ ਆ।
ਆਹੋ ਮੰਮੀ, ਸਕੀਮ ਤਾਂ ਆਪਾਂ ਨੂੰ ਹੀ ਲਾਣੀ ਪੈਣੀ ਆ। ਜੇ ਮਾਮੀ ਨੇ ਕਿਸੇ ਹੋਰ ਰਿਸ਼ਤੇਦਾਰ ਕੋਲੋਂ ਹੈਲਪ ਮੰਗ ਲਈ ਨਾ, ਆਪਣਾ ਕੰਮ ਔਖਾ ਹੋ ਜਾਣਾ।
ਉਹ ਅੱਜੂ, ਉਹ ਰਿਸ਼ਤੇਦਾਰਾਂ ਦੇ ਨਾਮ ਤੇ ਉਹਨਾਂ ਕੋਲ ਹੈ ਕੌਣ? ਇੱਕ ਆਪਾਂ ਤੇ ਇੱਕ ਉਹਦੇ ਭਰਾ ਭਰਜਾਈ। ਤੇ ਉਹਦਾ ਭਰਾ ਤਾਂ ਬੜਾ ਸਾਊ ਹੈ ਤੇ ਉਹਦੀ ਭਰਜਾਈ ਉਹ ਸਿਰੇ ਦੀ ਕੰਜੂਸ ਹੈ। ਉਹ ਇਹਦੀ ਭਰਜਾਈ ਨਾ ਬੜੀ ਸ਼ੌਕੀਨਣ ਹੈ, ਆਪਣੀ ਸ਼ੌਕੀਨੀ ਤੇ ਤਾਂ ਭਾਵੇਂ 50,000 ਰੁਪਏ ਲਾ ਦੇ, ਤਾਂ ਇਹਨੂੰ ਤਾਂ 50 ਪੈਸੇ ਨਾ ਦੇਵੇ। ਤੂੰ ਕਿਹੜੇ ਭੁਲੇਖੇ ਤੁਰਿਆ ਫਿਰਦਾ ਅੱਜੂ?
ਮੰਮੀ, ਇੰਨਾ ਦਿਮਾਗ ਤੁਹਾਡਾ ਪੁੱਠੇ ਕੰਮਾਂ 'ਚ ਚੱਲਦਾ ਵਾ। ਜੇ ਮਹੱਲੇ 'ਚ ਕੋਈ ਬਹਿਸਬਾਜ਼ੀ ਵੀ ਕਰਦਾ ਹੋਵੇ ਨਾ ਆਪਸ 'ਚ, ਤੁਸੀਂ ਜਾ ਕੇ ਉੱਥੇ ਪਤਾ ਨਹੀਂ ਕੀ ਕਹਿੰਦੇ ਹੋ, ਅਗਲੇ ਇੱਕ ਦੂਜੇ ਨਾਲ ਗੁੱਥਮ ਗੁੱਥੀ ਹੋ ਜਾਂਦੇ ਨੇ। ਪਰ ਜਿਹੜੇ ਮੁੱਦੇ ਤੇ ਤੁਹਾਡਾ ਦਿਮਾਗ ਚੱਲਣਾ ਚਾਹੀਦਾ, ਉੱਥੇ ਚੱਲਦਾ ਨਹੀਂ ਪਿਆ। ਮੰਮੀ, ਇਹ ਨਾ ਹੋਵੇ ਮਾਮੀ ਆਪਣੇ ਭਰਾ ਭਰਜਾਈ ਕੋਲੋਂ ਹੈਲਪ ਲੈ ਲੇ, ਆਪਾਂ ਨੂੰ ਉਸ ਤੋਂ ਪਹਿਲਾਂ ਕੁਛ ਨਾ ਕੁਛ ਕਰਨਾ ਹੀ ਪੈਣਾ।
ਉਹ ਅੱਜੂ, ਤੂੰ ਟੈਨਸ਼ਨ ਕਿਉਂ ਲੈਣਾ? ਜੇ ਇਹਨੇ ਆਪਣੇ ਭਰਾ ਭਰਜਾਈ ਦੀ ਹੈਲਪ ਲੈਣੀ ਹੁੰਦੀ ਨਾ, ਤਾਂ ਇਹ 6 ਮਹੀਨੇ ਵੇਟ ਨਾ ਕਰਦੀ, ਤੇ ਜੇ ਇਹਦੇ ਭਰਾ ਨੂੰ ਆਪਣੇ ਜੀਜੇ ਦਾ ਹੇਜ ਮਾਰਨਾ ਹੁੰਦਾ ਤਾਂ ਉਹਦੇ ਸਿਰ ਕਰਜ਼ਾ ਹੀ ਨਾ ਹੋਣ ਦਿੰਦਾ।
ਮੰਮੀ, ਗੱਲ ਤਾਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਜੇ ਸਾਲੇ ਨੂੰ ਜੀਜੇ ਦਾ ਇੰਨਾ ਹੀ ਹੇਜ ਮਾਰਦਾ, ਪਿੰਡ ਵਾਲੀ ਪੈਲੀ 'ਚੋਂ ਇੱਕ ਟੱਕ ਵੇਚ ਦਿੰਦਾ ਆਪਣੇ ਜੀਜੇ ਦਾ ਕਰਜ਼ਾ ਤਾਰਨ ਲਈ। ਹੁਣ ਆਹ ਵਾਲਾ ਮੌਕਾ ਨਾ ਮੰਮੀ ਆਪਾਂ ਆਪਣੇ ਹੱਥੋਂ ਨਹੀਂ ਜਾਣ ਦੇਣਾ। ਜਿੱਦਾਂ ਹੀ ਇਹ ਘਰੋਂ ਨਿਕਲਣਗੇ ਨਾ, ਉਦੋਂ ਹੀ ਆਪਣਾ ਕੰਮ ਬਣਨਾ।
ਉਹ ਅੱਜੂ, ਇਹ ਮਾਵਾਂ ਧੀਆਂ ਘਰ ਤਾਂ ਤਾਂ ਹੀ ਛੱਡਣਗੀਆਂ ਜੇ ਕੋਈ ਲੈਣਦਾਰ ਆ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਤੰਗ ਕਰੂਗਾ। ਕੋਈ ਇਹਨਾਂ ਨੂੰ ਦਬਕਾਉਂਦਾ ਹੀ ਨਹੀਂ ਜਿਹੜਾ ਘਰ ਛੱਡਣ ਲਈ ਇਹ ਮਜਬੂਰ ਹੋ ਜਾਣ।
ਇੱਕ ਮਿੰਟ ਰੁਕੋ ਮੰਮੀ। ਭਾਜੀ, ਮੇਰੇ ਮਾਮੇ ਨੇ ਤੁਹਾਡੇ ਪੈਸੇ ਮੋੜਤੇ? ਕਿੰਨੇ ਕੁ ਪੈਸੇ ਸੀਗੇ ਤੁਹਾਡੇ? 2.5 ਲੱਖ ਰੁਪਈਆ, ਤੇ ਤੁਸੀਂ ਮੰਗਣ ਵੀ ਨਹੀਂ ਗਏ? ਉਹ ਮਾਵਾਂ ਧੀਆਂ ਕੋਲ ਨਾ ਬਹੁਤ ਪੈਸੇ ਨੇ, ਜਾ ਕੇ ਮੰਗੋ, ਡਰਾਓ ਧਮਕਾਓ ਉਹਨਾਂ ਨੂੰ, ਉਹ ਆਪੇ ਹੀ ਦੇਣਗੇ ਪੈਸੇ ਉਹ।
ਉਹ ਬਸ ਠੀਕ ਹੈ, ਜਿੰਨਾ ਜਿੰਨਾ ਨੇ ਉਹਨਾਂ ਕੋਲ ਪੈਸੇ ਲੈਣੇ ਆ ਨਾ, ਤੂੰ ਰੋਜ਼ ਉਹਨਾਂ ਨੂੰ ਫੋਨ ਕਰਕੇ ਨਾ ਤੀਲੀ ਲਾਇਆ ਕਰ, ਫੇਰ ਹੀ ਆਪਣੀ ਗੱਲ ਬਣਨੀ ਆ।
ਮੰਮੀ, ਉਹ ਗੱਲ ਛੱਡ ਦੋ, ਮੈਂ ਆਪਣਾ ਕੰਮ ਆਪੇ ਕਰ ਲੂੰਗਾ। ਨਾਲੇ ਇਹ ਗੱਲ ਦੱਸੋ, ਅਮਨ ਕਿੱਥੇ ਆ?
ਉਹ ਤਾਂ ਕਾਲਜ ਹੈ।
ਆ 5 ਵੱਜ ਗਏ ਨੇ ਮੰਮੀ, ਆਹ ਕਿਹੜਾ ਟਾਈਮ ਆ ਕੋਲਜ ਦਾ?
ਉਹ ਤਾਂ ਕਹਿੰਦੀ ਸੀ ਵੀ ਉਹਦੀ ਨਾ ਕੋਈ ਐਕਸਟਰਾ ਕਲਾਸ ਚੱਲਦੀ ਹੈ। ਉਹ ਮਾੜਾ ਜਿਹਾ ਅੱਜੂ ਕੁੜੀ ਤੇ ਨਾ ਧਿਆਨ ਰੱਖ, ਇਹ ਕਹਿੰਦੀਆਂ ਕੁਛ ਆ ਤੇ ਕਰਦੀਆਂ ਕੁਛ ਆ।
ਉਹ ਘਰ ਤਾਂ ਮੈਂ ਉੱਤੇ ਪੂਰੀ ਨਿਗਾਹ ਰੱਖਦੀ ਆ, ਪਰ ਘਰ ਤੋਂ ਬਾਹਰ ਉਹ ਭੈਣ ਦੀ ਜ਼ਿੰਮੇਵਾਰੀ ਤੇਰੀ ਹੈ ਨਾ।
ਚਲੋ ਕੋਈ ਗੱਲ ਨਹੀਂ ਮੰਮੀ, ਜਿਹੜੀ ਮੇਰੀ ਜ਼ਿੰਮੇਵਾਰੀ ਹੈ ਨਾ ਆਪਣੀ ਭੈਣ ਨੂੰ ਲੈ ਕੇ, ਮੈਂ ਉਹ ਚੰਗੀ ਤਰ੍ਹਾਂ ਨਿਭਾਵਾਂਗਾ। ਨਾਲੇ ਇੱਕ ਕੱਪ ਚਾਹ ਬਣਾ ਦਿਓ, ਉਹ ਮਾਮੀ ਨੇ ਚਾਹ ਬਣਾਈ ਸੀ, ਕੱਚੀ ਜੀ ਸੀਗੀ, ਮੈਨੂੰ ਨਹੀਂ ਸਵਾਦ ਲੱਗੀ।